ਨਿਤ ਨਿਤ ਜੀਆੜੇ ਸਮਾਲੀਅਨ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ ਤੇ ਦਾਤੈ ਕਮਨ ਸਮਾਰ। ਸੰਪਤ ਸਾਹਾ ਲੇਖਿਆ ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚੈ ਸਦਰੀ ਮਹਿ ਤਪਵਨ। ਸਤਨਹਾਰਾ ਸਿਮਰਿਐ ਨਾਨਕ ਸੇ ਅਵਨ। ਰਾਗ ਆਸਾ ਮਹੱਲਾ ਪਹਿਲਾ। ਸਹਿ ਘਰ ਸਹਿ ਵਰਸੈ ਉਪਦੇਸ, ਗੁਰ ਗੁਰ ਏਕ ਹੋਵੇ ਸੋ ਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਏ। ਰਹਾਉ। ਵੈਸੂਏ ਤਸੀਆ ਘੜੀਆ ਪਹਿਰਾ, ਤਿਥੀ ਵਾਰੀ ਬਹੁ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮਿਥਾਲ ਰਵ ਚੰਦ ਦੀਪਕ, ਬਣੇ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਨਿਆਲੋ ਪਵਨ ਚਵਰੋ, ਕਰੇ ਸਗਲ ਗੁਣ ਰਾਏ ਬੁਲੰਦ ਜੋਤੀ।